ਡਿਜੀਟਲ ਅਰਥ ਵਿਵਸਥਾ ਦੇ ਵਿਕਾਸ 'ਚ ਯੂਨਾਈਟਿਡ ਪੇਮੈਂਟਸ ਇੰਟਰਫੇਸ ਨੇ ਬਹੁਤ ਹੀ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਯੂਪੀਆਈ ਦੇ ਜ਼ਰੀਏ ਪੇਮੈਂਟ ਕਰਨਾ ਬੇਹੱਦ ਆਸਾਨ ਹੋ ਗਿਆ। ਅਜਿਹੇ 'ਚ ਲੋਕਾਂ ਦੇ ਦਰਮਿਆਨ ਇਹ ਲੈਣ ਦੇਣ ਇੱਕ ਬੇਹੱਦ ਪਾਪੂਲਰ ਮਾਧਿਅਮ ਬਣ ਗਿਆ ਅਤੇ ਇਸ ਦਾ ਅਸਰ ਜੁਲਾਈ ਦੇ ਪੇਮੈਂਟ ਅੰਕੜਿਆਂ ਤੇ ਵੀ ਦਿਖ ਰਿਹਾ। ਜੁਲਾਈ 'ਚ ਯੂਪੀਆਈ ਟ੍ਰਾਂਜੈਕਸ਼ਨ ਨੇ ਇੱਕ ਨਵਾਂ ਰਿਕਾਰਡ ਬਣਾਇਆ। ਇਸ ਮਹੀਨੇ 'ਚ ਯੂਪੀਆਈ ਦੇ ਜ਼ਰੀਏ ਚੌਦਾਂ ਸੌ ਚੌਦਾਂ ਕਰੋੜ ਟ੍ਰਾਂਜੈਕਸ਼ਨਸ ਹੋਏ ਹਨ ਅਤੇ ਇਹਨਾਂ ਦੇ ਜ਼ਰੀਏ ਵੀਹ ਪੁਆਇੰਟ ਚੌਂਹਠ ਲੱਖ ਕਰੋੜ ਰੁਪਏ ਦੀ ਰਕਮ ਇੱਕ ਖਾਤੇ 'ਚੋਂ ਦੂਜੇ ਖਾਤੇ ਦੇ ਵਿੱਚ ਟ੍ਰਾਂਸਫਰ ਕੀਤੀ ਗਈ ਹੈ। National Payments Corporation of India ਦੇ ਅੰਕੜਿਆਂ ਦੇ ਅਨੁਸਾਰ ਜੂਨ 'ਚ ਦੋ ਵੀਹ ਪੁਆਇੰਟ ਜ਼ੀਰੋ ਸੱਤ ਲੱਖ ਕਰੋੜ ਰੁਪਏ ਦੀ ਰਕਮ ਦਾ ਲੈਣ ਦੇਣ ਹੋਇਆ ਸੀ। ਉੱਥੇ ਹੀ ਮਈ ਦੇ ਵਿੱਚ ਵੀਹ ਪੁਆਇੰਟ ਚੁਤਾਲੀ ਲੱਖ ਕਰੋੜ ਰੁਪਏ ਦੀ ਰਕਮ ਦੀ ਟ੍ਰਾਂਸਫਰ ਯੂਪੀਆਈ ਦੇ ਜ਼ਰੀਏ ਹੋਇਆ ਸੀ। ਅਜਿਹੇ 'ਚ ਇਹ ਲਗਾਤਾਰ ਤੀਸਰਾ ਮਹੀਨਾ ਹੈ ਕਿ ਜਦੋਂ ਯੂਪੀਆਈ ਦੇ ਜ਼ਰੀਏ ਲੈਣ ਦੇਣ ਵੀਹ ਲੱਖ ਕਰੋੜ ਰੁਪਏ ਤੋਂ ਵੀ ਜਿਹੜਾ ਪਾਰ ਚਲਾ ਗਿਆ। ਸਾਲਾਨਾ ਆਧਾਰ ਤੇ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ ਯੂਪੀਆਈ ਦੇ ਜ਼ਰੀਏ ਪੰਦਰਾਂ ਪੁਆਇੰਟ ਤੇਤੀ ਲੱਖ ਕਰੋੜ ਰੁਪਏ ਦੀ ਰਕਮ ਟ੍ਰਾਂਸਫਰ ਕੀਤੀ ਗਈ ਸੀ। ਅਜਿਹੇ 'ਚ ਪਿਛਲੇ ਸਾਲ ਦੇ ਮੁਕਾਬਲੇ ਯੂਪੀਆਈ ਟ੍ਰਾਂਜੈਕਸ਼ਨ ਦੀ ਗਿਣਤੀ 'ਚ ਪੰਤਾਲੀ ਫੀਸਦੀ ਅਤੇ ਰਕਮ ਦੇ ਵਿੱਚ ਪੈਂਤੀ ਫੀਸਦੀ ਜਿਹੜਾ ਵਾਧਾ ਉਹ ਦਰਜ ਕੀਤਾ ਗਿਆ। ਅਤੇ ਰੋਜ਼ਾਨਾ ਦੀ ਐਵਰੇਜ ਰਕਮ ਦੀ ਗੱਲ ਕਰੀਏ ਤਾਂ ਇਹ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਛਿਆਲੀ ਪੁਆਇੰਟ ਸੱਠ ਕਰੋੜ ਰੁਪਏ ਰਹੀ ਹੈ। ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਤੇਰਾਂ ਸੌ ਉਨਾਨਵੇਂ ਕਰੋੜ ਟ੍ਰਾਂਜੈਕਸ਼ਨ ਦੇ ਜ਼ਰੀਏ ਵੀਹ ਪੁਆਇੰਟ ਸੱਤ ਲੱਖ ਕਰੋੜ ਰੁਪਏ ਦੀ ਰਕਮ ਦਾ ਲੈਣ ਦੇਣ ਕੀਤਾ ਗਿਆ ਸੀ। ਅਜਿਹੇ 'ਚ ਪਿਛਲੇ ਮਹੀਨੇ ਦੀ ਤੁਲਨਾ 'ਚ ਇਸ ਮਹੀਨੇ ਟ੍ਰਾਂਜੈਕਸ਼ਨ ਦੀ ਗਿਣਤੀ ਦੇ ਵਿੱਚ ਤਿੰਨ ਪੁਆਇੰਟ ਛਿਆਨਵੇਂ ਫੀਸਦੀ ਅਤੇ ਰਕਮ ਦੇ ਵਿੱਚ ਦੋ ਪੁਆਇੰਟ ਚੁਰਾਸੀ ਫੀਸਦੀ ਦੀ ਜਿਹੜੀ ਬੜ੍ਹਤ ਹੈ ਉਹ ਦਰਜ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਯੂਪੀਆਈ ਨੂੰ ਰੈਗੂਲੇਟ ਕਰਨ ਲਈ ਗਿਣਤੀ 'ਚ ਐਨਪੀਸੀਆਈ ਹਰ ਮਹੀਨੇ ਦੀ ਸ਼ੁਰੂਆਤ ਦੇਸ਼ ਭਰ 'ਚ ਹੋਏ ਯੂਪੀਆਈ ਟ੍ਰਾਂਜੈਕਸ਼ਨ ਦੇ ਅੰਕੜੇ ਜਾਰੀ ਕਰਦੀ ਹੈ। ਭਾਰਤ 'ਚ ਯੂਪੀਆਈ ਨੂੰ ਐਨਪੀਸੀਆਈ ਰੈਗੂਲੇਟ ਕਰਦਾ ਹੈ ਅਤੇ ਯੂਪੀਆਈ ਇੱਕ ਵਰਚੁਅਲ ਪੇਮੈਂਟ ਸਰਵਿਸ ਹੈ, ਜਿਸ ਦੇ ਜ਼ਰੀਏ ਤੁਸੀਂ ਬਿਨਾਂ ਬੈਂਕ ਖਾਤੇ ਬੈਂਕ ਦੇ ਖਾਤੇ ਅਤੇ ਨੰਬਰ ਦੇ ਸਿਰਫ ਕਿਊ ਆਰ ਕੋਡ ਦੇ ਜ਼ਰੀਏ ਹੀ ਇੱਕ ਖਾਤੇ ਤੋਂ ਦੂਜੇ ਖਾਤੇ ਦੇ ਵਿੱਚ ਜਿਹੜੇ ਪੈਸੇ ਨੇ ਉਹ ਟ੍ਰਾਂਸਫਰ ਕਰ ਸਕਦੇ ਹੋ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕ ਬਿੱਲ ਪੇਮੈਂਟ ਦੇ ਇਲਾਵਾ ਔਨਲਾਈਨ ਸ਼ੋਪਿੰਗ ਆਦਿ ਦੇ ਵਿੱਚ ਵੀ ਕ੍ਰੈਡਿਟ ਅਤੇ ਡੈਬਿਟ ਕਾਰਡ ਦੀ ਬਜਾਏ ਯੂਪੀਆਈ ਦੇ ਜ਼ਰੀਏ ਪੇਮੈਂਟ ਕਰਨਾ ਪਸੰਦ ਕਰ ਰਹੇ ਹਨ।